आईएफसी ਰੁੜਕਾ ਕਲਾ ਜਿਹੜਾ ਖੇਡਾਂ ਦੇ ਨਾਲ-ਨਾਲ ਜਾਣਿਆ ਜਾਂਦਾ ਹੈ ਦੇਸ਼ ਵਿਦੇਸ਼ ਦੇ ਵਿੱਚ ਪਿੰਡ ਰੁੜਕਾ ਕਲਾ ਦਾ ਨਾਮ ਜਿਹੜਾ ਆਈਐਫਸੀ ਕਲੱਬ ਦੇ ਨਾਲ ਜਾਣਿਆ ਜਾਂਦਾ ਹੈ ਸਾਡੇ ਨਾਲ ਇਸ ਵਕਤ ਗੁਰਮੰਗਲ ਦਾਸ ਹونی ਹونی ਮੌਜੂਦ ਹੈ ਜਿਨ੍ਹਾਂ ਨੇ ਛੋਟੇ-ਛੋਟੇ ਬੱਚੇ ਐਸੀ ਗਰਾਊਂਡ ਦੇ ਵਿੱਚ ਅਸੀਂ ਦੇਖ ਵੀ ਸਕਦੇ ਆ ਕਿ ਛੋਟੇ-ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਹੋਇਆ ਕਿਉਂਕਿ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਇੱਕ ਇਹੀ ਚਿੰਤਾ ਸਤਾਉਂਦੀ ਹੈ ਕਿ ਬੱਚੇ ਸਾਡੇ ਕਿਤੇ ਗਲਤ ਸੋਸਾਇਟੀ ਦੇ ਵਿੱਚ ਨਾ ਪੈਣ ਪਰ ਪਿੰਡਾਂ ਦੇ ਨਾਲ-ਨਾਲ ਸ਼ਹਿਰਾਂ ਤੋਂ ਵੀ ਬੱਚੇ ਇੱਥੇ ਜਿਹੜੇ ਪ੍ਰੈਕਟਿਸ ਕਰਨ ਦੇ ਲਈ ਆਂਦੇ ਆ ਕੁਝ ਬੱਚੇ ਜਿਹੜੇ ਆ ਹੁਣ 11 ਸਾਲ ਦੀ ਉਮਰ ਤੋਂ ਦੱਸਦੇ ਪਏ ਆ ਕਿ ਇਸ ਅਕੈਡਮੀ ਨਾਲ ਜੁੜੇ ਸਿਗੇ ਤੇ ਹੁਣ 19 ਸਾਲ ਦੀ ਜਿਹੜੀ ਉਮਰ ਹੋਈ ਹੈ ਤੇ ਹੁਣ ਸੂਰਜ ਮੌਜੂਦ ਨੇ ਵਰਮੰਗਲ ਦਾ ਸੋਨੀ ਉਹਨਾਂ ਤੋਂ ਪੁੱਛ ਲੈਣਾ ਅੱਜ ਮਦਦ ਵੀ ਹੋਈ ਹੈ ਸੋਨੀ ਜੀ ਕੀ ਕੁਛ ਕਿੱਥੇ ਮੁੰਡਾ ਜਾ ਰਿਹਾ ਖੇਡਣ ਅੱਜ ਮਦਦ ਵੀ 50000 ਦੀ ਕੀਤੀ ਹੈ ਜਾਣਕਾਰੀ ਦਿਓ ਜੀ ਕਿੱਥੇ ਸਿਲੈਕਟ ਹੋ ਰਿਹਾ ਤੇ ਕਿੱਥੇ ਕੈਂਪ ਇਹ ਲਖਨਊ ਵਿਖੇ ਕੈਂਪ ਲੱਗ ਰਿਹਾ ਜੋ ਸਪੋਰਟਸ ਥਾਟੀ ਆਫ ਇੰਡੀਆ ਇੰਡੀਆ ਟੀਮ ਬਣਾਉਣ ਦੇ ਲਈ ਉਹ ਸੇ ਕੈਂਪ ਲਾਉਂਦੀ ਹੈ ਤੇ ਉਹਦੇ ਵਿੱਚੋਂ ਫਿਰ ਜਿਹੜੇ ਚੁਣ ਕੇ ਪਲੇਅਰ ਫੇਰ ਦੇਸ਼ਾਂ-ਵਦੇਸ਼ਾਂ 'ਚ ਭੇਜਦੀ ਹੈ ਤੇ ਹੁਣ ਉਹ ਵਰਲਡ ਰੈਸਿੰਗ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ ਉਹਦੇ ਵਿੱਚ ਇੰਡੀਆ ਦੀ ਟੀਮ ਦਾਸਤੇ ਇਹਦੀ ਚੋਣ ਹੋਊਗੀ ਜਿਹੜੀ ਜਿਹੜਾ ਲਖਨਊ ਵਿਕੇਟ ਕੈਂਪ ਲੱਗਿਆ ਉਸ ਤੋਂ ਬਾਅਦ ਅਚਾ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਟੋਟਲ ਕਿੰਨੇ ਪਲੇਅਰ ਆ ਜੀ ਹਰਿਆਣਾ ਆਇਆ ਜਾਂ ਹੋਰ ਸੂਬਿਆਂ ਦੇ ਵਿੱਚੋਂ ਵੀ ਪਲੇਅਰ ਉੱਥੇ ਜਾ ਰਹੇ ਜਿਹੜੀ ਲਿਸਟ ਸਾਡੇ ਕੋਲ ਆਈ ਆ ਜਿਹਦੇ ਵਿੱਚ ਸੁਰਜ ਦਾ ਨਾਮ ਸੀਗਾ ਉਹਦੇ ਵਿੱਚ ਪੰਜਾਬ ਦੇ ਜਿਹੜੇ 4 ਟੋਟਲ ਪਲੇਅਰ ਆ ਕਿਉਂਕਿ 10 ਇਹ weight categories ਹੁੰਦੀਆਂ ਤੇ ਦੂਜੀਆਂ weight categories ਵੱਡੀਆਂ ਜਿਦਾਂ 111 ਕਿਲੋ ਜਾਂ ਮਿਲਕਿਨ 90 ਕਿਲੋ ਚ ਇੱਕ ਪੰਜਾਬ ਦਾ ਮੁੰਡਾ ਤੇ ਟੋਟਲ ਪੰਜਾਬ ਦੇ 4 ਮੁੰਡੇ ਹੈਗੇ ਇਹਦੇ ਵਿੱਚ ਤੇ ਸਾਡੇ ਨਾਲੋਂ ਜ਼ਿਆਦਾ ਹਰਿਆਣਾ ਦੇ ਮੁੰਡੇ 13 ਮੁੰਡੇ ਉਹਨਾਂ ਦੇ ਤੇ ਸਾਨੂੰ ਬਹੁਤ ਮਾਣ ਆ ਖੁਸ਼ੀ ਆ ਕਿ ਉਹਨਾਂ ਚਾਰਾਂ ਮੁੰਡਿਆਂ ਦੇ ਵਿੱਚ ਰੁੜਕਾ ਕਲਾਂ ਦੀ ਜਿਹੜੀ ਰੈਸਲਿੰਗ ਅਕੈਡਮੀ ਐ ਜਿਹਨੂੰ ਹਜੇ ਕੋਈ ਬਹੁਤਾ ਵਕਫਾ ਨਹੀਂ ਹੋਇਆ ਪਰ ਸਾਡੇ ਕੋਚਸ ਦਾ ਧੰਨਵਾਦ ਆ ਜਿਹੜੇ ਸਾਜਨ ਪਹਿਲਾਂ ਕੋਚ ਕਰਦਾ ਸੀ ਉਸ ਤੋਂ ਪਹਿਲਾਂ ਵੀ ਹੋਰ ਕੋਚਸ ਨੇ ਆਪਣਾ ਹਿੱਸਾ ਪਾਇਆ ਤੇ ਲਗਾਤਾਰ ਉੱਥੇ ਬੱਚਿਆਂ ਨੂੰ ਡਾਈਟ ਦਿੱਤੀ ਜਾਂਦੀ ਆ ਸੂਰਜ ਨੂੰ ਵੀ ਕਿਉਂਕਿ ਸੂਰਜ ਇੱਕ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਇਹ ਬੱਚਾ ਹੈ ਬਹੁਤ ਹੀ ਮਿਹਨਤੀ ਬੱਚਾ ਸ਼ੁਰੂ ਤੋਂ ਹੀ ਇਹਨੂੰ ਡਾਈਟ ਕਿਟ ਹੋਰ ਸਹੂਦਾਵਾਂ ਜਿੱਦਾਂ ਬਾਕੀ ਬੱਚਿਆਂ ਨੂੰ ਮਿਲਦੀਆਂ ਇਹਨੂੰ ਵੀ ਮਿਲਦੀਆਂ ਸੀ ਪਰ ਇਹਨੇ ਆਪਣੀ ਮਿਹਨਤ ਨਾਲ ਇਸ ਮੁਕਾਮ ਹਾਸਲ ਕੀਤਾ ਉਹ ਜਿਹਦੀ ਸਾਡੀ ਪੂਰੀ ਸੰਸਥਾ ਨੂੰ ਪੂਰੇ ਨਗਰ ਨੂੰ ਪੂਰੇ ਪਿੰਡ ਨੂੰ ਖੁਸ਼ੀ ਆ ਕਿ ਜੇ ਇਦਾਂ ਮਨੋਂ ਵੱਲ ਵੱਧ ਆ ਸੰਸਥਾਵਾਂ ਦਾ ਵੀ ਸਪੋਰਟਰਜ਼ ਦਾ ਵੀ ਸਪான்ਸਰਸ ਦਾ ਵੀ ਪੂਰੇ ਪਿੰਡ ਦਾ ਵੀ ਜੇ ਇਦਾਂ ਨੀ ਅਚੀਵਮੈਂਟ ਆਉਣ ਕਿਉਂਕਿ ਜਦੋਂ ਅਸੀਂ ਰੈਸਲਿੰਗ ਅਕੈਡਮੀ ਸਥਾਪਿਤ ਕੀਤੀ ਆ ਸਾਡਾ ਇੱਕੋ ਇੱਕ ਮਕਸਦ ਸੀਗਾ ਕਿ ਇੱਕ ਤਾਂ ਬੱਚਿਆਂ ਨੂੰ ਚੰਗੇ ਪਾਸੇ ਲਿਆਉਣਾ ਉਹ ਅਸੀਂ ਹੋਰ ਖੇਡਾਂ ਵਿੱਚ ਵੀ ਲਾ ਰਹੇ ਹਾਂ ਫੁੱਟਬਾਲ ਚ ਵੀ ਕਿਉਂਕਿ ਅਸੀਂ ਦੇਖਦੇ ਸੀਗੇ ਕਿ ਜਿਹੜੀ ਇੰਡੀਵਿਜੂਅਲ ਸਪੋਰਟ ਹੈਗੀ ਆ ਕਿਉਂਕਿ ਰੈਸਲਿੰਗ ਦੇ ਵਿੱਚ ਟੀਮ ਸਪੋਰਟ ਨਹੀਂ ਇੰਡੀਵਿਜੂਅਲ ਜਾਣਾ ਇਹ ਨਹੀਂ ਇੰਡੀਵਿਜੂਅਲ ਸਪੋਰਟਸ ਦੇ ਵਿੱਚ ਤੁਸੀਂ ਰਾਸ਼ਟਰੀ ਅੰਤਰਰਾਸ਼ਟਰੀ ਮੈਡਲ ਲੈਣੇ ਆ ਉਹ ਥੋੜੇ ਜੇ ਸੌਖੇ ਹੁੰਦੇ ਕਾਮਨਵੇਲਥ ਨੂੰ ਸਾਡਾ ਇਹ ਸੁਪਨਾ ਕਿ ਇਹ ਵਰਲਡ ਚੈਂਪੀਅਨਸ਼ਿਪ ਵਿੱਚ ਕਾਮਨਵੇਲਥ ਵਿੱਚ 올림픽 ਵਿੱਚ ਇੱਕ ਦਿਨ ਮੈਡਲ ਲੈ ਕੇ ਆਵੇ ਇਹਨੂੰ ਦੇਖ ਕੇ ਹੋਰ ਬੱਚੇ ਜਿਹੜੇ ਲਾਗੇ ਪਿੰਡਾਂ ਵਿੱਚ ਆ ਉਹ ਹੋਰ ਆਪਣਾ ਜੋਗੜ ਜਮਾਇਸ਼ ਕਰਨ ਤਾਂ ਜੋ ਜਿਹੜਾ ਸਾਡੇ ਪੰਜਾਬ ਦਾ ਪੂਰੇ ਦਾ ਨਾਮ ਜਿਹੜਾ ਰੌਸ਼ਨ ਹੋਵੇ ਅੱਛਾ ਗਰਮੰਗਲਿ ਪਹਿਲਾਂ ਵੀ ਮੈਡਲ ਜਿੱਤ ਕੇ ਆਇਆ ਹੈਗਾ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਹਦਾ ਸਨਮਾਨ ਇੱਥੇ ਹੋਇਆ ਸੀਗਾ ਉਹ ਕਿੱਥੇ ਹੋਇਆ ਸੀਗਾ ਜੀ ਕਿੱਥੋਂ ਇਹ ਮੈਡਲ ਜਿੱਤ ਕੇ ਆਇਆ ਉਹ ਰਾਂਚੀ ਵਿੱਚ ਸੀਨੀਅਰ ਨੈਸ਼ਨਲ ਰੈਸਲਿੰਗ ਚੈਂਪੀਅਨਸ਼ਿਪ ਹੋਈ ਸੀ ਉਹਦੇ ਵਿੱਚ ਇਹ ব্রੋਂਜ਼ ਮੈਡਲ ਲੈ ਕੇ ਆਇਆ ਸੀ ਅੱਛਾ 11 ਸਾਲ ਦੀ ਉਮਰ ਦੇ ਵਿੱਚ ਦੱਸਦਾ ਪਿਆ ਸੂਰਜ ਕੀ 11 ਸਾਲ ਦੀ ਉਮਰ ਜਦੋਂ ਤੜੀ ਹੈ ਸ਼ੁਰੂ ਹੋਈ ਸੀ ਅਕੈਡਮੀ ਉਦੋਂ ਦਾ ਨਾਲ ਜਿਹੜਾ ਹੈ ਤੇ ਅੱਜ ਓਨੇ ਸਾਲ ਦਾ ਹੋ ਗਿਆ ਹੈ ਮਤਲਬ ਮਾਈਨਰ ਲਿਆਂਦਾ ਸੀ ਅਡਲਟ ਹੋ ਗਿਆ ਹੁਣ ਜਵਾਨੀ ਉਹਨੂੰ ਦੇ ਦਿੱਤੀ ਤੇ ਨਾਲ ਕਈ ਉਪਲਬਧੀਆਂ ਵੀ ਜਿਹੜਾ ਮੁੰਡੇ ਨੇ ਹਾਸਲ ਕੀਤੀਆਂ ਬਹੁਤ ਇਸ ਬੱਚੇ ਨੇ ਇਸ ਸੈਂਟਰ ਦਾ ਅਕੈਡਮੀ ਦਾ ਬਹੁਤ ਨਾਂ ਚਮਕਾਇਆ ਬਹੁਤ-ਬਹੁਤ ਧੰਨਵਾਦੀਆਂ ਆਪਣੇ ਨਗਰ ਦਾ ਨਾਂ ਚਮਕਾਇਆ ਤੇ ਇਹਦੀ ਮਿਹਨਤ ਬਹੁਤ ਜ਼ਿਆਦਾ ਹੈ ਦੇ ਵਿੱਚ ਇਹਦੇ ਪੇਰੈਂਟਸ ਦੀ ਬਹੁਤ ਮਿਹਨਤ ਕਿਉਂਕਿ ਅਕੈਡਮੀ ਜਾਂ ਕੋਈ ਸੰਸਥਾ ਹੋਵੇ ਉਹ ਇੱਕ ਪਲੇਟਫਾਰਮ ਦੇ ਸਕਦੀ ਹੈ ਉਹ ਸੁਵਿਧਾ ਦੇ ਸਕਦੀ ਆ ਪਰ ਜਿਹੜੀ ਕਾਮਯਾਬੀ ਆ ਬੱਚੇ ਨੂੰ ਖੁਦ ਦੀ ਮਿਹਨਤ ਤੋਂ ਬਿਨਾ ਨਹੀਂ ਬਣ ਸਕਦੀ ਇਹ ਮੈਂ ਕਹਿੰਨਾ ਕਿ ਇੱਕ ਸਕੂਲ ਦੇ ਵਿੱਚ ਉਹ ਉਸੇ ਹਿਸਾਬ ਆ ਕਿ ਇੱਕ ਸਕੂਲ ਦੇ ਵਿੱਚੋਂ ਕੋਈ ਮੁੰਡਾ IAS ਅਫਸਰ ਬਣ ਜਾਂਦਾ ਕੋਈ ਨਹੀਂ ਕੁਝ ਬਣ ਸਕਦਾ ਕੋਈ ਡਕੈਤ ਬਣ ਜਾਂਦਾ ਪਰ ਉਹ ਸਕੂਲ ਦੀਆਂ ਜਿਹੜੀਆਂ ਸੁਭਾਵਾਂ ਆ ਉਦਾਂ ਹੀ ਚੱਲਦੀਆਂ ਰਹਿੰਦੀਆਂ ਤੇ ਇਹ ਸਾਡਾ ਕੋਸ਼ਿਸ਼ ਆ ਕਿ ਅਸੀਂ ਇੱਕ ਚੰਗਾ ਮਾਹੌਲ ਬੱਚਿਆਂ ਨੂੰ ਦਈਏ ਚੰਗੀਆਂ ਸੁਵਿਧਾਵਾਂ ਦਈਏ ਜਿਵੇਂ ਹੁਣ ਅਸੀਂ ਤਕਰੀਬਨ 20 ਕਰੋੜ ਰੁਪਏ ਲੱਗਣਾ ਜਿਹੜਾ ਕੰਪਲੈਕਸ ਬਣ ਰਿਹਾ ਉਹਦੇ ਵਿੱਚ ਸਾਡਾ ਮਕਸਦ ਇਹ ਹੀ ਹੈ ਕਿ ਸਾਡੇ ਬੱਚਿਆਂ ਨੂੰ ਵਿਸ਼ੇਪਦਰੀ ਸਹੂਲਤਾਂ ਗ੍ਰਾਸ ਰੂਟ ਲੈਵਲ ਤੇ ਮਿਲਣ ਉਹਦੇ ਵਿੱਚ ਹਮੇਸ਼ਾ ਸਾਡੀ ਕੋਸ਼ਿਸ਼ ਜਾਰੀ ਰਹਿੰਦੀ ਹੈ ਚੰਗੇ ਕੋਚਸ ਆਉਣ ਚੰਗਾ এনवायरमेंट এনवायरमेंट ਵਿੱਚ ਕਈ ਚੀਜ਼ਾਂ ਆ ਜਾਂਦੀਆਂ ਕੇ ਪੇਰੈਂਟਸ ਦੀ ਪਾਰਟਿਸਪੇਸ਼ਨ ਕਿਦਾਂ ਦੀ ਆ ਤੁਹਾਡੇ ਸਾਥ ਦੇ ਬੱਚੇ ਤੁਹਾਡੇ ਕੋਚਿੰਗ ਟੈਕਨੀਕਸ ਕਿਦਾਂ ਦੀਆਂ ਤੁਹਾਡਾ ਇਨਫਰਾਸਟ੍ਰਕਚਰ ਕਿਦਾਂ ਦਾ ਵਾ ਤੁਹਾਨੂੰ ਡਾਈਟ ਕੀ ਮਿਲ ਰਹੀ ਆ ਤੁਹਾਨੂੰ ਹੋਰ ਜਿਹੜੇ ਸਿੱਖਿਆ ਦੇਣ ਵਾਲੇ ਬੰਦੇ ਆ ਉਹ ਤੁਹਾਡੇ ਵਾਲਾ ਦੁਆੜਾ ਕਿਹੋ ਜਿਹਾ ਉਹ ਜੇ ਉਹ ਅਸੀਂ ਵਧੀਆ ਬਣਾ ਪਾਏ ਤਾਂ ਇਦਾਂ ਦੇ ਬੱਚੇ ਆਪਣੇ ਆਪ ਨਿਕਲੂਗੇ ਮੈਂ ਇਹ ਹੀ ਹਮੇਸ਼ਾ ਕਹਿੰਦਾ ਹੁੰਨਾ ਠੀਕ ਆ ਮੈਡਲ ਲੈਣਾ ਜਾਂ ਬਹੁਤ ਵੱਡੀਆਂ ਗੱਲਾਂ ਆ ਪਰ ਅਲਟੀਮੇਟਲੀ ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਕਿ ਹਰੇਕ ਬੱਚੇ ਨੂੰ ਇੱਕ ਪਲੇਟਫਾਰਮ ਮਿਲੇ ਜਿੱਥੇ ਉਹ ਆਪਣੀ ਸਕਿੱਲ ਨੂੰ ਦਿਖਾ ਸਕੇ ਉਹਨੂੰ ਚੰਗਾ ਸੇਫ এনਵਾਇਰਨਮੈਂਟ ਮਿਲੇ ਜਿੱਥੇ ਉਹ ਚੰਗੀ ਸੰਗਤ ਵਿੱਚ ਬੈਠ ਕੇ ਆਪਣੀ ਸੋਚ ਨੂੰ ਸਭ ਤੋਂ ਵਧੀਆ ਚੰਗੀ ਬਣਾਵੇ ਇੱਕ ਚੰਗੀ ਸੁਸਾਇਟੀ ਦੇ ਨਿਰਮਾਣ ਕਰਨ ਵਿੱਚ ਜਿਹੜੇ ਖੇਡ ਦੇ ਮੈਦਾਨ ਜਾਂ ਖੇਡ ਜਾਂ ਐਜੂਕੇਸ਼ਨ ਸਿਸਟਮ ਆ ਉਹ ਸਟਰੋਂਗ ਸਾਡੇ ਸਮਾਜ ਦਾ ਹੋਣਾ ਚਾਹੀਦਾ ਤਾਂ ਹੀ ਅਸੀਂ ਚੰਗੇ ਇਨਸਾਨ ਤੇ ਚੰਗੇ ਖਿਡਾਰੀ ਪੈਦਾ ਕਰ ਸਕਦੇ ਹਾਂ ਤਾਂ ਪੂਰਾ ਹੀ ਵੀ ਨਾਲ ਹੈ ਸਾਡੇ ਸੂਰਜ 11 ਸਾਲ ਦੀ ਉਮਰ ਦੇ ਵਿੱਚ ਤੁਸੀਂ ਅਕੈਡਮੀ ਨਾਲ ਜੁੜੇ ਸੀਗੇ ਅਕੈਡਮੀ ਨੇ ਵੀ ਬਾਹ ਫੜੇ ਰੱਖਿਆ ਤੇ ਤੁਸੀਂ ਵੀ ਆਪਣਾ ਬੈਸਟ ਦੇ ਰਹੇ ਆ ਜਿਹੜਾ ਕਿਉਂਕਿ ਜੇ ਕਹਿੰਦੇ ਕਿ ਖਿਡਾਰੀ ਕੋਈ ਵਧੀਆ ਪਰਫਾਰਮੈਂਸ ਨਾ ਦੇਊਗਾ ਤਾਂ ਹੱਥ ਪਿੱਛੇ ਨੂੰ ਖਿੱਚ ਹੋ ਜਾਂਦਾ ਪਰ ਤੁਹਾਡੇ ਉੱਤੇ ਹੱਥ ਰੱਖਿਆ ਹੋਇਆ ਕਿਉਂਕਿ ਤੁਸੀਂ ਵਧੀਆ ਪਰਫਾਰਮੈਂਸ ਦੇ ਰਹੇ ਹੋ ਹੁਣ ਵੀ ਤੁਹਾਡੇ ਹੈਲਪ ਆ ਫਾਈਨੈਂਸ਼ਲੀ ਵੀ ਹੋਈ ਹੈ ਪਲੱਸ ਬਲੇਸਿੰਗ ਵੀ ਮਿਲੇ ਹੈਗੇ ਤੇ ਇਲਾਨ ਵੀ ਵੱਡੇ ਹੋਏ ਆ ਹਾਂਜੀ ਭਾਈ ਦਾ ਬਹੁਤ ਬਹੁਤ ਧੰਨਵਾਦ ਪੂਰੀ ਅਕੈਡਮੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਛੋਟੇ ਹੁੰਦੇ ਤੋਂ ਵੀ ਬਹੁਤ ਸਪੋਰਟ ਕੀਤੀ ਤੇ ਮੈਨੂੰ ਇਸ ਮਕਾਮ ਤੱਕ ਪਹੁੰਚਾਇਆ ਭਾਈ ਉਹਨਾਂ ਦਾ ਬਹੁਤ ਧੰਨਵਾਦ ਤੇ ਹੋਰ ਭਾਈ ਕਦੋਂ ਜਾ ਰਹੇ ਆ ਇੱਥੋਂ ਤੁਸੀਂ ਮੈਂ ਜੀ ਕੱਲ ਸਵੇਰ ਇੱਥੋਂ ਜਾਊਗਾ ਹੀ ਲਖਨਊ ਨਿਕਲੂਗਾ ਹੀ ਕਾਨਫਰੈਂਸ ਪੂਰਾ ਹੈ ਹਾਂ ਜੀ ਹਾਂ ਜੀ ਬਿਲਕੁਲ ਭਾਈ ਹੁਣਾਂ ਤਾਂ ਪੂਰਾ ਬਲੇਸਿੰਗ ਪੂਰੀ ਹੈ ਬੀ ਐਫ ਸੀ ਦਾ ਪੂਰਾ ਆਸ਼ੀਰਵਾਦ ਹੈ ਹਾਂ ਜੀ ਪੂਰਾ ਹੀ ਚਲੋ ਬੈਸਟ ਆਫ ਲੱਕ ਹੈ ਸਾਡੇ ਵੱਲੋਂ ਵੀ ਤੁਹਾਨੂੰ ਕਿਉਂਕਿ ਵੱਡੇ ਐਲਾਨ ਹੋਇਆ ਸੁਰੇਜ ਦੇ ਲਈ వైਐਫਸੀ ਨੇ ਪਹਿਲਾਂ ਵੀ 50000 ਦੀ ਹੁਣੇ ਜਿਹੜੀ ਮਦਦ ਕੀਤੀ ਹੈ ਤੇ ਨਾਲ ਕਹਿੰਦਾ ਹੈ ਕਿ ਜੇਕਰ ਹੋਰ ਉੱਥੇ ਮੱਲਾ ਮਾਰ ਕੇ ਆਊਗਾ ਐਨਆਰਏ ਵੀਰ ਤੇ ਕਲੱਬ ਵੱਲੋਂ ਹੋਰ ਜਿਹੜਾ ਸਹਿਯੋਗ ਜਿਹੜਾ ਆਂਦੇ ਹੀ ਇਹਦੀ ਝੂਲੀ ਜਿਹੜੀ ਪਰੀ ਜਾਊਗੀ ਕਿਉਂਕਿ వైਐਫਸੀ ਨੇ ਸਦਾ ਹੀ ਇਥੋਂ ਵਧੀਆ ਖਿਡਾਰੀ ਦਿੱਤੇ ਹੈ ਚਾਹੇ ਉਹ ਫੁੱਟਬਾਲ ਦੀ ਗੱਲ ਕੀਤੀ ਜਾਵੇ ਚਾਹੇ ਹੁਣ ਰੈਸਲਿੰਗ ਦੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਵੀ ਜਿਹੜਾ ਹੈ ਇਹ ਜਿਹੜਾ ਨੌਜਵਾਨ ਹੈ 11 ਸਾਲ ਦੀ ਉਮਰ ਤੋਂ ਇਸ ਅਕੈਡਮੀ ਨਾਲ ਜੁੜਿਆ ਸੀਗਾ ਤੇ ਹੁ ਦੀ ਉਮਰ ਹੋਈ ਹੈ ਤੇ ਜਿਹੜਾ ਹੁਣ ਚੱਲਾ ਲਖਨਊ ਤੇ ਅੱਜ ਜਿਹੜਾ ਮਾਨ ਸਨਮਾਨ ਜਿਹੜਾ ਇੱਥੇ ਕੀਤਾ ਗਿਆ ਤੇ ਉਹਨੂੰ ਜਿਹੜਾ ਹੌਸਲਾ ਫੁਜਾਈ ਜਿਹੜੇ ਦਿੱਤੇ ਗਏ ਹਣੀ ਦੇ ਨਾਮ ਮਨੀਸ਼ ਬਾਬਾ YFC ਕਿਰੜਕਾਗੜ